ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੈ ਜੀ।
ਕਰਵਾਓ ਯਾਰ ਜਲਦੀ।
ਇਹਨਾਂ ਨੂੰ ਜਲਦ ਤੋਂ ਜਲਦ ਕਾਰਵਾਈ ਕੀਤਾ ਜਾਵੇ।
ਭਗਵੰਤ ਮਾਨ ਨੇ ਸੜਕ ਚੜਾ ਕੁਛ ਨਹੀਂ।
ਮੇਰਾ ਨਾਮ ਕਮਲ ਹੈ ਜੀ।
ਤੇ ਕੀ ਦਿੱਕਤ ਹੈ ਤੁਹਾਡੀ, ਕੀ ਸਮੱਸਿਆ ਹੈ, ਕਿਹੜਾ ਰੋਡ ਹੈ ਇਹ, ਕਿਹੜੇ ਪਾਸੇ?
ਇਹ ਐਸਬੀਐਸ ਕਾਲਜ ਰੋਡ ਆ ਜੀ, ਇੱਧਰ ਬਠਿੰਡਾ ਰੋਡ ਤੇ ਮੇਨ ਸੜਕ ਤੇ ਜਾਂਦਾ ਜੀ ਇਹ ਰੋਡ। ਇਹ ਸੜਕ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ। ਇਹ ਬਹੁਤ ਟਾਈਮ ਤੋਂ ਬਹੁਤ ਹੀ ਖਰਾਬ ਹੋ ਰਹੀ ਹੈ। ਇੱਥੇ ਆ- ਆਵਾਜਾਈ ਆ ਜਿਹੜੀ ਬਹੁਤ ਖਰਾਬ ਆ, ਇੱਥੇ ਰੋਜ਼ ਡਿੱਗਦੇ ਆ ਕੋਈ ਨਾ ਕੋਈ। ਇਸ ਸੜਕ ਦਾ ਵਿਕਾਸ ਕੀਤਾ ਜਾਵੇ, ਇਹ 'ਚ ਸੀਵਰੇਜ ਲਾਏ ਜਾਣ।
ਨਹੀਂ, ਕਿਸੇ ਪਾਰਟੀ ਨੇ ਇਹਦਾ ਵਿਕਾਸ ਕੀਤਾ, ਕੋਈ ਹੱਲ ਕੀਤਾ?
ਨਹੀਂ ਜੀ, ਕਿਸੇ ਪਾਰਟੀ ਨੇ ਇਹਦਾ ਕੋਈ ਵਿਕਾਸ ਨਹੀਂ ਕੀਤਾ ਗਾ। ਵੇਖਦੇ ਆ ਚਲੇ ਜਾਂਦੇ ਆ, ਵੇਖਦੇ ਆ ਚਲੇ ਜਾਂਦੇ।
ਜਿਵੇਂ ਪਹਿਲਾਂ ਅਕਾਲੀ ਦਲ ਆਇਆ, ਕਾਂਗਰਸ ਆਈ, ਬੀਜੇਪੀ ਆਈ, ਹੁਣ ਮੌਜੂਦਾ ਆਪ ਪਾਰਟੀ ਹੈ। ਆਪ ਪਾਰਟੀ ਤੋਂ ਕੀ ਆਸ ਰੱਖਦੇ ਹੋ ਵਿਕਾਸ?
ਨਾ ਜੀ। ਇਹੀ ਆਸ ਰੱਖਦੇ ਆ ਜੀ, ਇਹ ਸੜਕ ਦਾ ਵਿਕਾਸ ਕੀਤਾ ਜਾਵੇ, ਇੱਕ ਸੀਵਰੇਜ ਪਾਇਆ ਜਾਵੇ ਵੱਡਾ, ਬਸ ਹੋਰ ਕੋਈ ਸਾਡੀ ਮੰਗ ਨਹੀਂ।
ਨਾ।
ਜਸਵਿੰਦਰ ਸਿੰਘ ਜੀ।
ਤੇ ਇਹ ਕਿਹੜਾ ਰੋਡ ਹੈ, ਕਿਹੜਾ ਇਹ ਕਿਹੜੀ ਥਾਂ ਹੈ ਤੇ ਤੁਹਾਡੀ ਕੀ ਸਮੱਸਿਆ?
ਇਹ- ਇਹ ਕਾਲਜ ਰੋਡ ਆ ਜੀ।
ਹਾਂਜੀ।
ਇਹ ਸਮੱਸਿਆ ਪਾਣੀ ਦੀ ਬਹੁਤ ਚਿਰ ਦੀ ਹੈ, ਵੈਸੇ ਤਾਂ ਬਹੁਤ ਚਿਰ ਦੀ ਆ, ਪੰਦਰਾਂ ਸਾਲ ਤਾਂ ਹੋ ਗਏ, ਜ਼ਿਆਦਾ ਹੀ ਹੋ ਗਿਆ ਨਾ, ਬਾਹਲਾ ਪ੍ਰੋਬਲਮ ਹੈ। ਬੱਚਿਆਂ ਨੇ ਲੰਘਣਾ ਹੁੰਦਾ ਇੱਥੋਂ ਦੀ, ਬਾਕੀ ਆਮ ਵੀ ਜਨਤਾ ਸਾਰੀ ਲੰਘਦੀ ਹੈ ਇੱਥੇ।
ਠੀਕ ਹੈ।
ਇੱਥੇ ਤਾਂ ਬਾਹਲਾ ਬੁਰਾ ਹਾਲ ਹੋਇਆ ਹੋਇਆ ਹੁਣ ਤਾਂ ਜੀ।
ਅੱਛਾ।
ਹਾਂਜੀ, ਇਹ ਅਸੀਂ ਬੇਨਤੀ ਕਰਦੇ ਹਾਂ ਵੀ ਇਹਦਾ ਕੋਈ ਵਿਕਾਸ ਕੀਤਾ ਜਾਵੇ। ਅਸੀਂ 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 ਕਰਤਾਰ ਸਿੰਘ ਸੰਧਵਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਇਹ ਮਾੜੀ ਨਿਗਾਹ ਮਾਰ ਕੇ ਜਾਣ, ਕਰਕੇ ਜਾਣ, ਇਹ ਕਰਾਉਣ, ਇਹਦਾ ਕੰਮ ਕਰਾਉਣ।
ਕੀ ਆਸ
ਪਰਮਜੀਤ ਸਿੰਘ।
ਤੇ ਕੀ ਸਮੱਸਿਆ ਹੈ, ਕਿਹੜਾ ਰੋਡ ਹੈ, ਦੱਸਿਓ ਮਾੜਾ ਜਿਹਾ ਆਪ।
ਇਹ ਇਹ ਕਾਲਜ ਰੋਡ ਹੈਗਾ ਜੀ, ਇਹ ਨਾਲ ਬਠਿੰਡਾ ਮੇਨ ਰੋਡ ਨੂੰ ਮਿਲਾਉਂਦਾ ਜੀ।
ਅੱਛਾ।
ਹਾਂਜੀ।
ਕੀ ਦਿੱਕਤ ਆ ਰਹੀ ਹੈ ਇੱਥੇ, ਕੀ
ਦੇਖ ਦੇਖਦੇ ਸੀਵਰੇਜ ਦਾ ਪਾਣੀ ਨਹੀਂ ਇੱਥੇ ਬਿੱਲ ਹਟਦੇ, ਬਲੌਕ ਹੋਈ ਰਹਿੰਦੀ ਹੈ ਤੇ ਸੜਕ ਸਾਰੀ ਟੁੱਟੀ ਭੱਜੀ ਹੈਗੀ ਹੈ। ਅਸੀਂ ਇਹ ਆਣੇ ਵੀ ਜਲਦੀ ਤੋਂ ਜਲਦੀ ਇਹਦਾ ਕੋਈ ਹੱਲ ਕੀਤਾ ਜਾਵੇ, ਸੜਕ ਬਣ ਜੇ, ਸੀਵਰੇਜ ਪੈ ਜੇ ਇਹਦਾ ਤੇ ਸਾਨੂੰ ਨਿਜਾਤ ਮਿਲ ਜੇ।
ਨਹੀਂ, ਤੁਹਾਡੀ ਸਮੱਸਿਆ ਤੇ ਕਿਸੇ ਨੇ ਗੌਰ ਕੀਤਾ ਕੋਈ?
ਨਹੀਂ ਨਹੀਂ, ਕੋਈ ਕਿਸੇ ਨੇ ਕੋਈ ਨਹੀਂ ਕੀਤਾ, ਨਾ ਅਕਾਲੀਆਂ ਨੇ ਕੀਤਾ, ਨਾ ਕਾਂਗਰਸ ਵਾਲਿਆਂ ਨੇ ਕੀਤਾ, ਤੇ ਆ ਝਾੜੂ ਵਾਲੇ ਹੈਗੇ। ਅਸੀਂ ਆਖਿਆ ਚੱਲ ਕੋਈ ਨਾ ਕੋਈ ਹੱਲ ਕਰਨਗੇ।
ਇਹ ਤੋਂ ਕੀ ਆਸ ਆ ਹੁਣ ਝਾੜੂ ਤੋਂ?
ਆਸ ਤਾਂ ਜੀ ਵੇਖੋ ਹੁਣ ਬਈ ਕਹਿੰਦੇ ਤਾਂ ਹੈਗੇ ਪੈਸੇ ਆਏ ਤੇ ਅੱਗਾ ਹੁਣ ਬੰਦ ਤੇ ਹੈਗੇ, ਜੇ ਇਸ ਵਰਗੇ ਨੂੰ ਪੈਸੇ ਦੇਣਗੇ ਤੇ ਫੇਰ ਹੀ ਗਈ। ਹੁਣ ਜਿਹੜਾ ਸਾਫ਼ ਥਾਂ ਹੋਇਆ ਵੀ ਉਧਰ ਹੀ ਬਣਾਈ ਗਏ ਤੇ ਸਾਡਾ ਤਾਂ ਕੋਈ ਫਾਇਦਾ ਨਹੀਂ ਪਿਆ ਆ ਪੈਸੇ ਆਇਆਂ ਦਾ ਵੀ। ਆਸ ਤਾਂ ਇਹਨਾਂ ਦਾ ਹੁਣ ਉਮੀਦ ਤਾਂ ਕਰਦੇ ਸੀਗੇ ਜੀ। ਹੁਣ ਇੱਕ ਦਿਨ ਆਏ ਸੀਗੇ ਤੇ ਇੱਥੋਂ ਗਾਂਹ ਪਾਣੀ ਖੜਾ ਸੀਗਾ, ਪਾਣੀ ਦੇਖ ਕੇ ਤੇ ਕਾਫਲਾ ਦਾ ਵਾਪਸੀ ਫੇਰ ਲੈ ਗਏ ਉਹ।
ਅੱਛਾ, ਵਾਪਸ ਲੈ ਗਏ?
ਵਾਪਸ ਲੈ ਗਏ।
ਨਹੀਂ, ਜਿਹੜਾ ਹੈਗਾ ਇਹ ਖੱਡੇ ਜਿਹੜਾ ਹੈਗਾ ਅੱਗੇ ਉਹਨਾਂ ਦੀ ਗੱਡੀ ਲੰਘੀ ਨਹੀਂ ਕਿ ਮਤਲਬ?
ਨਹੀਂ ਤੇ ਵਾਪਸ ਲੈ ਗਏ ਜੀ, ਤੇ ਪਾਣੀ ਬਹੁਤ ਜ਼ਿਆਦਾ ਹੁਣ ਤੇ ਸੁੱਕਿਆ ਹੈਗਾ ਹੁਣ ਤਾਂ
ਸੁਰਿੰਦਰ ਸਿੰਘ ਜੀ।
ਤੇ ਕੀ ਸਮੱਸਿਆ ਤੁਹਾਡੀ ਹੈ, ਕਿਹੜੇ ਪਾਸੇ ਮਤਲਬ ਹੈਗਾ ਇਹ?
ਇਹ ਹੈਗਾ ਜੀ ਐਸਬੀਐਸ ਕਾਲਜ ਰੋਡ।
ਅੱਛਾ।
ਇਹ ਕਾਲਜ ਰੋਡ ਬਠਿੰਡਾ ਰੋਡ ਤੇ ਚੜ੍ਹਦਾ ਜੀ।
ਹੂੰ।
ਹਾਂਜੀ, ਉਹ ਵੇਖੋ ਜੀ, ਉਧਰ ਵੀਡੀਓ ਬਣਾ ਲਓ ਮਾੜਾ ਜਿਹਾ। ਉਹ ਵੇਖੋ, ਤੁਹਾਡੇ ਸਾਹਮਣੇ ਹੀ ਹੈ, ਲੇਡੀਜ਼ ਡਿੱਗ ਪਈ ਆ। ਵੀਡੀਓ ਬਣਾਓ ਮਾੜਾ ਜਿਹਾ, ਦਿਖਾਓ। ਉਹ ਤੁਹਾਡੇ ਸਾਹਮਣੇ ਹੀ ਲੇਡੀਜ਼ ਹੀ ਆਏ ਹੁਣੇ ਡਿੱਗੀ ਆ। ਇਹ ਐਂ ਡਿੱਗਦੇ ਹਰ ਰੋਜ਼ ਇੱਥੇ, ਤੇ ਅੱਜ ਦਾ ਕੰਮ ਇਹ ਮਿੱਟੀ ਡਿੱਗਦੇ ਆ ਹਰ ਰੋਜ਼ ਹੀ, ਕੋਈ ਨਾ ਕੋਈ ਇੱਥੇ ਡਿੱਗਦਾ ਸੀ, ਕਈ ਵਾਰੀ ਚੱਕੇ ਵੀ ਆਪਦੇ ਹੱਥੀਂ।
ਅੱਛਾ।
ਤੇ ਆਹ ਵੇਖੋ, ਹੁਣ ਲੇਡੀਜ਼ ਤੁਹਾਡੇ ਸਾਹਮਣੇ ਵਿਚਾਰੀ ਡਿੱਗ ਪਈ ਸੀ। ਇੱਥੇ ਹਰ ਰੋਜ਼ ਕੋਈ ਨਾ ਕੋਈ ਡਿੱਗਦਾ ਹੀ ਡਿੱਗਦਾ ਇੱਥੇ। ਇਹਦਾ ਕੋਈ ਸੁਣਵਾਈ ਸੁਣਵਾਈ ਨਹੀਂ ਹੋ ਰਹੀ ਇੱਥੇ।
ਨਹੀਂ, ਕਿਸੇ ਸਰਕਾਰ ਦਾ ਕੋਈ ਧਿਆਨ ਗਿਆ ਇਸ ਵਿਕਾਸ ਵਾਸਤੇ?
ਸਰਕਾਰ ਦਾ ਅੱਜ ਤੱਕ ਤਾਂ ਕਦੇ ਧਿਆਨ ਨਹੀਂ ਗਿਆ ਜੀ। ਆਮ ਆਦਮੀ ਵਾਲੇ ਆਉਂਦੇ, ਵੇਖ ਕੇ ਮੁੜ ਜਾਂਦੇ ਆ ਜੀ। ਵਿਕਾਸ ਦੀ ਇਹ ਮੰਗ ਰੱਖਦੇ ਆ ਜੀ ਵੀ ਜਲਦੀ ਤੋਂ ਜਲਦੀ ਆ ਬਣਾਇਆ ਜਾਵੇ, ਸੜਕ ਬਣਾਈ ਜਾਵੇ, ਸੀਵਰੇਜ ਚਲਾਇਆ ਜਾਵੇ ਜੀ, ਤੇ ਅਜੇ ਲੋਕਾਂ ਦੀਆਂ ਪਰੇਸ਼ਾਨੀਆਂ ਖਤਮ ਹੋ ਜਾਣ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਾਈ ਜੀ, ਕ੍ਰਿਸ਼ਨ ਸਿੰਘ ਮੇਰਾ ਨਾਮ ਹੈ ਜੀ। ਮੈਂ ਮੇਰੀ ਬੇਨਤੀ ਹੈਗੀ ਆਮ ਆਦਮੀ ਪਾਰਟੀ ਦੇ ਸਾਹਮਣੇ ਕਿ ਇਹ ਨਾ ਸੜਕ ਬਣਾਈ ਜਾਵੇ ਜੀ, ਜੇ ਸਾਡੇ ਬੱਚੇ ਇਹ ਜੀ ਸ਼ਹੀਦ ਭਗਤ ਸਿੰਘ ਕਾਲਜ ਬੈਕ ਸਾਈਡ ਰੋਡ ਹੈ ਜੀ ਇਹਦਾ।
ਕਿਹੜਾ ਕਿਹੜਾ ਰੋਡ ਹੈ ਇਹ? ਅੱਛਾ।
ਤੇ ਇਹ ਸੜਕ ਬਣਾਈ ਜਾਵੇ ਜੀ, ਤੇ ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਜੀ ਸਕੂਲ ਆਉਣ ਜਾਣ ਵਾਲੇ, ਜਿੰਨੇ ਵੀ ਕਾਲਜ ਵਾਲੇ ਬੱਚੇ ਆ ਨਾ ਜੀ, ਬਹੁਤ ਦਿੱਕਤ ਆਉਂਦੀ ਉਹਨਾਂ ਨੂੰ, ਤੇ ਹੋਰ ਵੀ ਲੰਘਦੇ ਆ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜੀ।
ਕੀ ਸਮੱਸਿਆ ਕੀ ਹੈ ਤੁਹਾਡੀ, ਕੀ ਮਤਲਬ ਦਿੱਕਤ ਹੈ?
ਸਮੱਸਿਆ ਸਾਡੀ ਇਹੀ ਹੈ ਜੀ ਕਿ ਰਸਤਾ ਬਣਾਇਆ ਜਾਵੇ ਤੇ ਸਾਰਿਆਂ ਨੂੰ ਸੌਖਾ ਹੋ ਜਾਊਗਾ ਜੀ। ਤੇ ਇੱਕ ਭਗਵੰਤ ਮਾਨ ਮੂਹਰੇ ਹੋਰ ਬੇਨਤੀ ਹੈ ਜੀ ਕਿ ਜਿਹੜੇ ਬੇਰੁਜ਼ਗਾਰ ਹੈ, ਨਸ਼ੇੜੀ ਹੈ ਜਿੰਨੇ ਵੀ, ਉਹਨਾਂ ਦਾ ਕੋਈ ਹੱਲ ਕੀਤਾ ਜਾਵੇ। ਇਕੱਲੇ ਪੀਲੇ ਪੰਜੇ ਚਲਾਉਣ ਨਾਲ ਨਹੀਂ ਕੋਈ ਹੱਲ ਹੋਣਾਗਾ। ਇਹ ਤਾਂ ਬੇਰੁਜ਼ਗਾਰੀ ਤੁਸੀਂ ਵਧਾ ਰਹੇ ਆ। ਕੋਈ ਘੈਂਟ ਜਿਹਾ ਤਰੀਕੇ ਦਾ ਕੋਈ ਕੰਮ ਕਰੋ ਜੀ, ਵਧੀਆ ਲੱਗੇ ਸਾਰੇ ਲੋਕਾਂ ਨੂੰ, ਤੇ ਆਉਣ ਵਾਲੇ ਸਮੇਂ 'ਚ ਵੀ ਤੁਹਾਡੀ ਪਾਰਟੀ ਚੁਣੀ ਜਾਵੇ, ਇਹਨਾਂ ਕਰੋ ਜੀ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਗੱਲ ਕਰ ਰਹੇ ਹਾਂ ਕੋਟਕਪੂਰਾ ਦੇ ਬਠਿੰਡਾ ਰੋਡ ਦੀ, ਜੋ ਬਠਿੰਡਾ ਰੋਡ ਤੇ ਸਰਕਾਰੀ ਕਾਲਜ ਹੈ ਸ਼ਹੀਦ ਭਗਤ ਸਿੰਘ ਕਾਲਜ, ਉਹਦੇ ਨਾਲ ਲੱਗਦੀ ਸੜਕ ਜੋ ਮੁਹੱਲਾ ਕਸ਼ਮੀਰੀਆਂ ਵਾਲਿਆਂ ਨੂੰ ਜੋੜਦੀ ਆ, ਕਿੱਕੜੀਆਂ ਵਾਲੀ ਗਲੀ ਆ, ਨਾਲ ਅ, ਜੋ ਸਹਾਈ ਨਗਰ ਆ ਉੱਥੇ ਉਹ ਉੱਥੋਂ ਦੇ ਲੋਕ ਜਿਹੜੇ ਹੈਗੇ ਆ ਇੱਕ ਸਮੱਸਿਆ ਤੋਂ ਬਹੁਤ ਤੰਗ ਨਜ਼ਰ ਆ ਰਹੇ ਨੇ, ਜੋ ਸੀਵਰੇਜ ਦੀ ਸਮੱਸਿਆ, ਉੱਥੇ ਸੀਵਰੇਜ ਸਿਸਟਮ ਬੁਰੀ ਤਰ੍ਹਾਂ ਫੇਲ ਆ। ਜੋ ਉੱਥੇ ਉਸ ਕਾਲਜ ਦੇ ਨਾਲ ਬੈਕ ਸਾਈਡ ਤੇ ਜਿਹੜਾ ਗਲੀ ਜਾਂਦੀ ਆ ਉਹ ਖੱਡਿਆਂ ਨਾਲ ਭਰੀ ਹੋਈ ਆ, ਉੱਥੇ ਸੀਵਰੇਜ ਦਾ ਪਾਣੀ ਜਮ੍ਹਾਂ, ਵੱਡੇ ਵੱਡੇ ਖੱਡੇ ਨਜ਼ਰ ਆ ਰਹੇ ਨੇ। ਤੇ ਮੇਰਾ ਇਹ ਮਕਸਦ ਇਹੀ ਹੈ ਸਿਰਫ ਵੀ ਇਹ ਜਿਹੜੀ ਖਬਰ ਨੂੰ ਤੇ ਇਹ ਜਿਹੜੇ ਲੋਕਾਂ ਨੇ ਜੋ ਸਾਡੇ ਨਾਲ ਗੱਲਬਾਤ ਕੀਤੀ ਹੈ ਮੀਡੀਆ ਨਾਲ, ਜੋ ਉਹਨਾਂ ਦੀ ਪਰੇਸ਼ਾਨੀ ਹੈ, ਉਹਨਾਂ ਦੀ ਦਿੱਕਤ ਆ, ਜੋ ਉਹਨਾਂ ਨੇ ਮੰਗ ਕੀਤੀ ਹੈ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਤੋਂ, ਜੋ ਵਿਧਾਇਕ ਵੀ ਨੇ ਕੋਟਕਪੂਰਾ ਦੇ, ਤੇ ਮੇਰੀ ਇਹੀ ਕੋਸ਼ਿਸ਼ ਹੈ ਕਿ ਇਹ ਜਿਹੜੀ ਖਬਰ ਆ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ, ਜੋ ਵਿਧਾਇਕ ਨੇ ਕੋਟਕਪੂਰਾ ਦੇ ਨਾਲ ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ, ਉਹਨਾਂ ਦੇ ਕੰਨਾਂ ਤੱਕ ਪਹੁੰਚੇ। ਉਸ ਮੁਹੱਲੇ ਦਾ ਜੋ ਉਸ ਸ਼ਹੀਦ ਭਗਤ ਸਿੰਘ ਸਰਕਾਰੀ ਕਾਲਜ ਆ, ਉਸ ਦੀ ਬੈਕ ਸਾਈਡ ਤੇ ਜੋ ਗਲੀ ਆ, ਉਹ ਗਲੀ ਦਾ ਜੋ ਮਾੜਾ ਹਾਲ ਹੈ ਉਹ ਆਪਣੀ ਅੱਖਾਂ ਨਾਲ ਦੇਖਣ। ਮੇਰਾ ਇਹੀ ਮਕਸਦ ਆ ਵੀ ਇਹ ਜਿਹੜੀ ਖਬਰ ਨੂੰ ਦੇਖ ਕੇ ਉਹ ਉਹਨਾਂ ਲੋਕਾਂ ਦੀ ਜੋ ਸਮੱਸਿਆ ਉਹ ਦੂਰ ਕਰਨ ਤੇ ਉਹਨਾਂ ਦੀ ਜੋ ਮੰਗ ਤੇ ਗੌਰ ਕਰਨ। ਤਦ ਤੱਕ ਦੇਖਦੇ ਰਹੋ ਸਾਡੀ ਇਹ ਰਿਪੋਰਟ, ਹੋਰ ਵੀ ਜਾਣਕਾਰੀ ਲੋਕਾਂ ਮੂਹਰੇ ਲਿਆਵਾਂਗੇ।
ਮੈਂ ਰੋਹਿਤ ਆਜ਼ਾਦ ਕੋਟਕਪੂਰਾ ਤੋਂ।